ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਬਾਣੀ ਚੱਲ ਰਹੀ ਹੈ। ਗੂਜਰੀ ਰਾਗ ਦੇ ਵਿੱਚ ਪਾਤਸ਼ਾਹ ਜੀ ਦੀ ਇਹ ਬਾਣੀ ਆਰੰਭ ਹੋਈ ਹੈ। ਪੰਜ ਸ਼ਬਦ ਸੰਪੂਰਨ ਹੋਏ ਹਨ, ਛੇਵਾਂ ਸ਼ਬਦ ਪਾਤਸ਼ਾਹ ਜੀ ਆਰੰਭ ਕਰਦੇ ਹਨ ਜੀ। ਆਓ ਸਤਿਗੁਰੂ ਜੀ, 496 ਅਤੇ 97 ਅੰਗ ਤੇ ਪਾਤਸ਼ਾਹ ਜੀ ਦਾ ਆਈਏ ਸ਼ਬਦ ਆਰੰਭ ਹੁੰਦਾ ਹੈ। ਗੂਜਰੀ ਮਹੱਲਾ ਪੰਜਵਾਂ। ਨਾਮ ਨਿਧਾਨ ਜਿਨ ਜਨ ਜਪਿਆ, ਤਿਨ ਕੇ ਬੰਧਨ ਕਾਟੇ। ਕਾਮ ਕ੍ਰੋਧ ਮਾਇਆ ਬਿਖ ਮਮਤਾ, ਇਹ ਬਿਆਧ ਤੇ ਹਟੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਭਾਈ ਸ਼ਬਦ ਦੀ ਰਮਤਾ ਕਰਦੇ ਹੋਏ ਬਚਨ ਕਰਦੇ ਹਨ ਜੀ। ਨਾਮ ਨਿਧਾਨ ਜਿਨ ਜਨ ਜਪਿਓ, ਤਿਨ ਕੇ ਬੰਧਨ ਕਾਟੇ। ਮਹਾਰਾਜ ਜੀ ਕਹਿੰਦੇ, ਪ੍ਰਭੂ ਪਰਮੇਸ਼ਰ ਹਰੀ ਦਾ ਨਾਮ ਜਿਹੜਾ ਹੈ ਸੱਚਾ ਧਨ ਹੈ, ਨਿਧਾਨ ਖਜ਼ਾਨਾ ਹੈ, ਅਖੁੱਟ ਧਨ ਹੈ ਨਾਮ ਧਨ, ਜਿਹੜਾ ਕਦੀ ਮੁੱਕਦਾ ਨਹੀਂ ਏ ਨਾਮ ਦਾ ਖਜ਼ਾਨਾ। ਤੇ ਮਹਾਰਾਜ ਜੀ ਵਰਣਨ ਕਰਦੇ ਹਨ, ਕਹਿੰਦੇ ਨਾਮ ਨਿਧਾਨ ਹੈ ਜਿਨ ਜਨ, ਮਹਾਰਾਜ ਜੀ ਕਹਿੰਦੇ ਜਿਨ੍ਹਾਂ ਜਨਾਂ ਨੇ ਇਹਨੂੰ ਜਪਿਆ, ਜਿਨ੍ਹਾਂ ਜਗਿਆਸੂਆਂ ਨੇ, ਪ੍ਰਾਣੀਆਂ ਨੇ, ਮਹਾਰਾਜ ਜੀ ਕਹਿੰਦੇ ਨਾਮ ਨੂੰ ਧਿਆਇਆ, ਜਪਣਾ ਕੀਤਾ। ਜਿਨ ਜਨ ਜਪਿਓ ਤਿਨ ਕੇ ਬੰਧਨ ਕਾਟੇ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਬੰਧਨ ਕੱਟੇ ਗਏ। ਬੰਧਨ ਕੀ ਹੁੰਦੇ ਹਨ? ਜਿਵੇਂ ਬਾਹਰ ਮੁਖੋਂ ਲਾਈਏ ਕਿਸੇ ਨੂੰ ਕਿਸੇ ਜੰਜੀਰ ਦੇ ਨਾਲ ਬੰਨ੍ਹ ਦੇਣਾ, ਜਾਂ ਕਿਸੇ ਰੱਸੀ ਦੇ ਨਾਲ ਕਿਸੇ ਨੂੰ ਜੋੜ ਦੇਣਾ, ਬੰਨ੍ਹ ਦੇਣਾ, ਉਹ ਬਾਹਰਲਾ ਬੰਧਨ ਹੁੰਦਾ, ਉਹ ਕੱਟਿਆ ਜਾ ਸਕਦਾ ਹੈ ਬਾਹਰੋਂ।
ਇਸੇ ਤਰ੍ਹਾਂ ਅੰਦਰਲੇ ਬੰਧਨ ਹੁੰਦੇ ਹਨ ਜਿਹੜੇ ਕਿ ਆਤਮਾ ਤੇ ਮਨ ਨੂੰ ਪਏ ਹੁੰਦੇ ਹਨ, ਉਹ ਵਿਕਾਰਾਂ ਦੇ ਬੰਧਨ। ਕਾਮ ਦਾ ਬੰਧਨ, ਕ੍ਰੋਧ ਦਾ ਬੰਧਨ, ਹਉਮੈ ਦਾ ਬੰਧਨ, ਕਾਮ, ਕ੍ਰੋਧ, ਮੋਹ, ਹੰਕਾਰ, ਇਹ ਸਾਰੇ ਬੰਧਨ ਹਨ ਆਤਮਾ ਦੇ, ਜਿਹਦੇ ਵਿੱਚ ਇਹ ਮਨ ਅਤੇ ਆਤਮਾ ਜਕੜੀ ਪਈ ਹੈ। ਇਹ ਮਹਾਰਾਜ ਜੀ ਉਸ ਬੰਧਨਾਂ ਦੀ ਗੱਲ ਕਰਦੇ ਹਨ। ਕਹਿੰਦੇ ਉਹਦਾ ਬਾਣੀ ਦਾ, ਉਹਦੇ ਨਾਮ ਦਾ ਸਿਮਰਨ ਕਰਨ ਦੇ ਨਾਲ ਜੇ ਕੋਈ ਸਰੀਰ, ਕੋਈ ਜਗਿਆਸੂ ਨੂੰ ਜਪਦਾ ਹੈ, ਮਹਾਰਾਜ ਜੀ ਕਹਿੰਦੇ ਉਹਦੇ ਬੰਧਨ ਕੱਟੇ ਜਾਂਦੇ ਹਨ। ਅੰਦਰਲੇ ਬੰਧਨ ਜਿਹੜੇ ਹਨ ਉਹਨਾਂ ਤੋਂ ਇਹ ਮਨ ਮੁਕਤ ਹੋ ਜਾਂਦਾ ਹੈ, ਆਤਮਾ ਜਿਹੜੀ ਮੁਕਤ ਹੁੰਦੀ ਹੈ ਬੰਧਨਾਂ ਤੋਂ। ਇਹ ਉਹਦੇ ਨਾਮ ਦੇ ਵਿੱਚ ਮਹਾਰਾਜ ਜੀ ਕਹਿੰਦੇ ਪਾਵਰ ਹੈ। ਪਾਤਸ਼ਾਹ ਜੀ ਬਚਨ ਕਰਦੇ ਨੇ, ਕਾਮ ਕ੍ਰੋਧ ਮਾਇਆ ਬਿਖ ਮਮਤਾ ਇਹ ਵਿਆਧ ਤੇ ਛੁੱਟੈ। ਕਹਿੰਦੇ ਇਸ ਕਰਕੇ ਕਾਮ ਕ੍ਰੋਧ ਮਾਇਆ ਮਮਤਾ ਜਿਹੜੀ ਮਾਇਆ ਮਮਤਾ ਮੋਹਣੀ ਜਿਨ ਵਿੰਦੰਤਾ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ ਜਿਨ ਸੱਚ ਨਾਮ ਚਿਤ ਲਾਇਆ। ਉੱਥੇ ਤੀਜੇ ਪਾਤਸ਼ਾਹ ਜੀ ਕਹਿੰਦੇ ਹਨ, ਇੱਥੇ ਪੰਜਵੇਂ ਪਾਤਸ਼ਾਹ ਜੀ ਕਹਿ ਰਹੇ ਹਨ। ਕਹਿੰਦੇ ਕਾਮ ਤੋਂ ਕ੍ਰੋਧ ਤੋਂ ਛੁਟਕਾਰਾ ਮਿਲ ਜਾਂਦਾ ਹੈ। ਕਹਿੰਦੇ ਮਾਇਆ ਬਿਖ ਹੈ ਜਿਹੜਾ ਸੰਸਾਰ ਜ਼ਹਿਰ ਦਾ ਸੰਸਾਰ ਹੈ। ਕਹਿੰਦੇ ਮਾਇਆ ਬਿਖ ਮਮਤਾ ਹੈ ਜਿਹੜੀ ਇਹ ਵਿਆਧ ਤੇ ਛੁੱਟੇ। ਕਹਿੰਦੇ ਇਹਦੇ ਤੋਂ ਛੁਟਕਾਰਾ ਮਿਲ ਜਾਂਦਾ, ਛੁੱਟ ਜਾਂਦਾ ਮਨੁੱਖ। ਹਰ ਜਸ ਸਾਧ ਸੰਗ ਮਿਲ ਗਾਇਓ। ਇਹ ਵਿਸ਼ਰਾਮ ਦੇ ਕੇ ਮਹਾਰਾਜ ਜੀ ਰਹਾਉ ਦੀ ਪੰਕਤੀ ਦੀ ਅਮਤਾ ਕਰਦੇ ਹਨ, ਕੇਂਦਰੀ ਭਾਵ ਪ੍ਰਗਟ ਕਰਦੇ ਹਨ। ਕਹਿੰਦੇ ਭਾਈ, ਹੇ ਭਾਈ, ਹੇ ਵੀਰੋ, ਹੇ ਮਨੁੱਖੋ, ਕਹਿੰਦੇ ਹਰੀ ਦੇ ਨਾਮ ਦਾ ਸਿਮਰਨ ਕੀਤਾ ਜਾਵੇ। ਹਰ ਜਸ ਸਾਧ ਸੰਗਤ ਸੰਗ ਮਿਲ ਗਾਇਓ। ਮਹਾਰਾਜ ਜੀ ਕਹਿੰਦੇ ਹਰੀ ਦਾ ਜਸ ਜਿਹੜਾ ਸਤਿਗੁਰੂ ਦੀ ਸੰਗਤ ਵਿੱਚ ਮਿਲ ਕੇ ਗਾਣਾ ਕਰੀਏ। ਕਹਿੰਦੇ ਗੁਰੂ ਦੀ ਸੰਗਤ ਵਿੱਚ ਵੱਡੀ ਪਾਵਰ ਹੈ। ਸੱਚੇ ਗੁਰਾਂ ਦੇ ਮੇਲ ਵਿੱਚ, ਸੰਗਤ ਵਿੱਚ ਭਾਈ ਇਹ ਵਿਕਾਰਾਂ ਤੋਂ, ਬੰਧਨਾਂ ਤੋਂ ਛੁਟਕਾਰਾ ਮਿਲਦਾ ਹੈ। ਕਹਿੰਦੇ ਇਸ ਕਰਕੇ ਵਾਰ-ਵਾਰ ਬਾਰੰਬਾਰ ਬਾਣੀ ਕਹਿੰਦੀ ਹੈ ਸੰਗਤ ਕਰ ਲਈਏ। ਵਾਰੰਵਾਰ ਬਾਣੀ ਕਹਿੰਦੀ ਹੈ ਗੁਰੂ ਦਾ ਸੰਗ ਕੀਤਾ ਜਾਵੇ, ਗੁਰੂ ਦੀ ਸੰਗਤ ਕੀਤੀ ਜਾਵੇ। ਉਹ ਤਾਂ ਬਾਣੀ ਕਹਿੰਦੀ ਹੈ ਕਿ ਸਾਨੂੰ ਛੁਟਕਾਰਾ ਮਿਲ ਸਕੇ, ਅਸੀਂ ਬੰਧਨਾਂ ਤੋਂ ਮੁਕਤ ਹੋ ਜਾਈਏ। ਇਹ ਸੰਗਤ ਦਾ ਵੱਡਾ ਪ੍ਰਭਾਵ ਹੈ। ਸੱਚੇ ਗੁਰੂ ਦੀ ਸੰਗਤ ਦਾ ਦੇਖੋ ਵੱਡਾ ਪ੍ਰਭਾਵ ਹੈ।
ਭਾਵੇਂ ਕਿ ਆਪਾਂ ਬਾਣੀ ਪੜ੍ਹ ਸਕਦੇ ਹਾਂ ਘਰ, ਮਨਾਹੀ ਨਹੀਂ ਕਿ ਆਪਾਂ ਬਾਣੀ ਨਹੀਂ ਪੜ੍ਹ ਸਕਦੇ, ਬਾਣੀ ਪੜ੍ਹ ਸਕਦੇ ਹਾਂ, ਪਰ ਉਹ ਸੰਗਤ ਨਹੀਂ ਹੈ। ਸੰਗਤ ਹੈ ਗੁਰੂ ਦੀ ਸੰਗਤ, ਗੁਰੂ ਦੇ ਸੰਗ ਵਿੱਚ ਆਣ ਕੇ ਬੈਠਣਾ ਤੇ ਗੁਰੂ ਦੀ ਬਾਣੀ ਦੀ ਬਚਨ ਕੀਰਤੀ ਸੁਣੀ, ਉਹ ਸੰਗਤ ਹੈ। ਮਹਾਰਾਜ ਜੀ ਕਹਿੰਦੇ ਇੱਥੋਂ ਜਸ ਸੁਣਨ ਕਰਕੇ ਜਿਹੜਾ ਹਮਲਾ ਹੈ ਨਾ ਵਿਕਾਰਾਂ ਦਾ, ਪੰਜ ਦੁਸ਼ਮਣਾਂ ਦਾ ਹਮਲਾ ਹੈ, ਉਹਦੇ ਤੋਂ ਮਨੁੱਖ ਬਚਦਾ ਹੈ, ਇਹ ਹਮਲੇ ਤੋਂ ਬਾਹਰ ਨਿਕਲ ਜਾਂਦਾ ਹੈ, ਇਹ ਵਿਕਾਰਾਂ ਦੇ ਬੰਧਨਾਂ ਤੋਂ ਮੁਕਤ ਹੁੰਦਾ ਮਨੁੱਖ ਜਿਹੜਾ ਰੋਜ਼ ਸੰਗਤ ਕਰਦਾ। ਸੰਗਤ ਦਾ ਪਿਆਰਿਓ ਵੱਡਾ ਫਲ ਹੈ, ਸੰਗਤ ਕਰਨ ਦਾ ਵੱਡਾ ਫਲ ਹੈ, ਜਿਹਦੇ ਨਾਲ ਮਨੁੱਖ ਦਾ ਜੀਵਨ ਬਦਲ ਜਾਂਦਾ, ਜ਼ਿੰਦਗੀ ਚੇਂਜ ਹੋ ਜਾਂਦੀ ਹੈ ਗੁਰੂ ਦੀ ਸੰਗਤ ਕਰਨ ਦੇ ਨਾਲ। ਐਵੇਂ ਨਹੀਂ ਬਾਣੀ ਮਹਾਰਾਜ ਗੁਰੂ ਪਾਤਸ਼ਾਹ ਜੀ ਕਹਿੰਦੇ ਪਿਆਰਿਓ ਸੰਗਤ ਕਰੋ ਸੱਚੇ ਗੁਰੂ ਦੀ। ਇੱਥੋਂ ਦੇਖੋ ਬੜੀਆਂ ਧਾਰਨਾ ਮਿਲ ਜਾਂਦੀਆਂ ਨੇ ਜ਼ਿੰਦਗੀ ਦੇ ਵਿੱਚ, ਬੜੀਆਂ ਹੀ ਧਾਰਨਾ ਮਿਲ ਜਾਣਗੀਆਂ ਸਾਖੀਆਂ ਦੀਆਂ। ਜਿਨ੍ਹਾਂ ਨੇ ਸੰਗਤ ਕੀਤੀ ਉਹਨਾਂ ਨੇ ਆਪਣਾ ਜੀਵਨ ਸਫਲ ਕਰ ਲਿਆ, ਉਹਨਾਂ ਨੇ ਜੀਵਨ ਦੇ ਵਿੱਚ ਤਬਦੀਲੀ ਆਈ, ਉਹਨਾਂ ਦੇ ਜੀਵਨ ਦੇ ਵਿੱਚ ਚੇਂਜਤਾਈ ਆਈ। ਉੱਥੇ ਦੇਖੋ ਚੋਰਾਂ ਤੋਂ ਵੀ ਸਾਧ ਬਣ ਗਏ, ਵੱਡੇ ਵੱਡੇ ਧਾੜਵੀ ਚੋਰ ਸਨ ਜਿਹੜੇ ਸੰਗਤ ਮਿਲਣ ਦੇ ਨਾਲ। ਦੇਖੋ ਬਾਲਮੀਕ ਬਟਵਾਰਾ ਸੀ, ਬਾਲਮੀਕ ਬਟਵਾਰਾ ਇੱਕ ਧਾੜਵੀ ਸੀ, ਚੋਰ ਸੀ, ਜਿਹੜਾ ਕਿ ਧੌਣ ਅਲੱਗ ਕਰ ਦਿੰਦਾ ਸੀ, ਧੜ ਅਲੱਗ ਕਰ ਦਿੰਦਾ ਸੀ, ਉਹਨੂੰ ਧਾੜਵੀ ਕਹਿੰਦੇ ਹਨ, ਲੋਕਾਂ ਨੂੰ ਵੱਢਣਾ। ਤੇ ਉਹ ਧਾੜਵੀ ਸੀ, ਜੰਗਲ ਦੇ ਵਿੱਚ ਉਹਨਾਂ ਵਾਸ ਸੀ, ਜੰਗਲ 'ਚ ਟਿਕਾਣਾ ਬਣਾਇਆ ਹੋਇਆ ਸੀ। ਜਦੋਂ ਵੀ ਕੋਈ ਉਹ ਰਸਤੇ ਤੋਂ ਗੁਜ਼ਰਦਾ ਸੀ, ਸ਼ਾਹੂਕਾਰ ਕੋਈ ਸੇਠ, ਉਦੋਂ ਕੱਚੇ ਰਸਤੇ ਹੋਇਆ ਕਰਦੇ ਸੀ, ਕੋਈ ਆਮ ਸੜਕਾਂ ਨਹੀਂ ਸੀ, ਜੰਗਲਾਂ ਦੇ ਰਸਤੇ ਸੀ। ਉਹਨੂੰ ਹੀ ਫੜ ਲੈਣਾ, ਜੰਗਲ ਵਿੱਚ ਹੀ ਵੱਢ ਦੇਣਾ ਤੇ ਮਾਇਆ ਖੋਹ ਲੈਣੀ। ਵਾਲਮੀਕ ਇਸ ਤਰ੍ਹਾਂ ਦਾ ਉਹਦਾ ਚਰਿੱਤਰ ਸੀ ਤੇ ਬੜੇ ਲੋਕਾਂ ਨੂੰ ਉਹਨੇ ਵੱਢਿਆ, ਖੂਹ ਭਰਤਾ, ਜੰਗਲ ਵਿੱਚ ਖੂਹ ਪੱਟਿਆ ਹੋਇਆ ਸੀ, ਖੂਹ ਦੇ ਲਾਗੇ ਉਹਨੇ ਟਿਕਾਣਾ ਬਣਾਇਆ ਹੋਇਆ ਸੀ। ਜਿੰਨੇ ਵੀ ਸ਼ਾਹੂਕਾਰ ਨੇ ਲੰਘਣਾ ਉਹਨੂੰ ਫੜ ਕੇ ਬੰਨ੍ਹ ਲੈਣਾ, ਬੰਨ੍ਹ ਕੇ ਵੱਢ ਦੇਣਾ ਤੇ ਵੱਢ ਕੇ ਮਾਇਆ ਸੀ, ਮੋਹਰਾਂ ਸੀ ਜਿਹੜੀਆਂ ਖੋਹ ਲੈਣੀਆਂ ਤੇ ਬੜਾ ਧਨ ਇਕੱਠਾ ਕਰ ਲਿਆ। ਇੱਕ ਦਿਨ ਸਾਧੂਆਂ ਦੀ ਸੰਗ ਲੰਘਦਾ ਜਾ ਰਿਹਾ ਸੀ, ਸਾਧੂਆਂ ਦੀ ਟੋਲੀ ਲੰਘਦੀ ਜਾ ਰਹੀ ਹੈ, ਸੰਤਾਂ ਦੀ, ਮਹਾਂਪੁਰਸ਼ਾਂ ਦੀ, ਤੇ ਉਹਨਾਂ ਨੂੰ ਇਹਨੇ ਬੰਨ੍ਹ ਲਿਆ। ਬਾਲਮੀਕ ਨੇ ਕੀ ਕੀਤਾ, ਉਹਨਾਂ ਨੂੰ ਬਖਸ਼ਿਆ ਨਹੀਂ, ਕਹਿੰਦੇ ਸਾਧ ਆ ਨੇ, ਇਹਨਾਂ ਕੋਲ ਵੀ ਮਾਇਆ ਬਹੁਤ ਹੋਵੇਗੀ ਤੇ ਇਹਨਾਂ ਨੂੰ ਵੀ ਫੜ ਕੇ ਮਾਇਆ ਖੋਹ ਲਵਾਂ, ਇਹਨਾਂ ਨੂੰ ਮਾਰਦਾ। ਸਾਧੂਆਂ ਨੂੰ ਬੰਨ੍ਹ ਲਿਆ, ਰੱਸੇ ਪਾ ਕੇ, ਸੰਗਲੀਆਂ ਪਾ ਕੇ। ਤੇ ਸੰਗਤ ਜੀ ਉਹ ਸਾਧੂ ਕਹਿੰਦੇ ਹਨ, ਮਹਾਂਪੁਰਸ਼ ਕਹਿੰਦੇ, ਭਾਈ ਸਾਨੂੰ ਪਤਾ ਹੈ ਕਿ ਤੂੰ ਲੋਕਾਂ ਨੂੰ ਵੱਢਦਾ ਮਾਰਦਾ ਹੈ ਤੇ ਮਾਇਆ ਇਕੱਠੀ ਕਰਦਾ, ਠੀਕ ਹੈ, ਪਰ ਇਹ ਕਾਹਦੇ ਵਾਸਤੇ ਕਰਦਾ ਤੂੰ? ਸਾਨੂੰ ਇੱਕ ਸਵਾਲ ਦਾ ਜਵਾਬ ਦੇ ਦੇ, ਫਿਰ ਭਾਵੇਂ ਵੱਢ ਦੀਂ, ਕੋਈ ਗੱਲ ਨਹੀਂ।
ਤੇ ਕਹਿੰਦਾ ਮੈਂ ਆਪਣੇ ਪਰਿਵਾਰ ਵਾਸਤੇ, ਮੇਰੇ ਧੀਆਂ ਪੁੱਤਰਾਂ ਨੇ, ਘਰ ਵਾਲੀ ਹੈ, ਵਾਲਮੀਕ ਕਹਿੰਦਾ ਮੈਂ ਉਹਨਾਂ ਵਾਸਤੇ ਵੱਢਦਾ ਵਾਂ, ਮਾਇਆ ਲੈ ਕੇ ਜਾਂਦਾ ਵਾਂ, ਇਸ ਕਰਕੇ ਮੈਂ ਲੋਕਾਂ ਨੂੰ ਵੱਢਦਾ। ਤੇ ਮਹਾਂਪੁਰਸ਼ ਕਹਿੰਦੇ ਫਿਰ ਇੱਕ ਗੱਲ ਦਾ ਜਵਾਬ ਦੇ ਸਾਨੂੰ, ਜਿਨ੍ਹਾਂ ਵਾਸਤੇ ਇੰਨਾ ਪਾਪ ਕਮਾ ਰਿਹਾ ਹੈ, ਵੱਢ ਵੱਢ ਕੇ ਤੂੰ ਦੇਖੋ ਖੂਹ ਭਰਿਆ ਪਿਆ। ਕਹਿੰਦੇ ਤੇਰੀ ਆਤਮਾ ਇੰਨੀ ਕਾਲੀ ਹੋ ਚੁੱਕੀ ਹੈ ਪਾਪਾਂ ਦੇ ਨਾਲ, ਗੰਧਲੀ ਹੋ ਚੁੱਕੀ ਹੈ ਤੇਰੀ ਆਤਮਾ, ਜਦੋਂ ਮਰੇਗਾ ਇਹਨੂੰ ਜਮਾਂ ਨੇ ਕੁੱਟਣਾ, ਜਮਾਂ ਦੇ ਵੱਸ ਪਏਗਾ, ਉੱਥੇ ਤੈਨੂੰ ਜਵਾਬ ਤੇਰੀ ਆਤਮਾ ਨੂੰ ਹੀ ਦੇਣਾ ਪੈਣਾ, ਉੱਥੇ ਨਾਲ ਨਹੀਂ ਨਿਭਣਾ, ਨਾ ਘਰ ਵਾਲੀ ਨੇ ਜਾਣਾ ਨਾ ਬੱਚਿਆਂ ਨੇ ਜਾਣਾ, ਫਿਰ ਤੈਨੂੰ ਸਜ਼ਾ ਆਤਮਾ ਨੂੰ ਹੀ ਭੁਗਤਣੀ ਪੈਣੀ ਹੈ ਜਿਹੜੇ ਕਰਮ ਤੂੰ ਕਮਾ ਰਿਹਾ ਹੈ। ਤੇ ਦੇਖੋ ਮੂਰਖ ਸੀ, ਮਨ ਤੇ ਪਰਦਾ ਪਿਆ ਹੋਇਆ, ਕਹਿੰਦਾ ਨਹੀਂ ਜੀ, ਕਹਿੰਦਾ ਮੇਰੀ ਘਰ ਵਾਲੀ ਮੇਰੇ ਬੱਚੇ ਮੇਰਾ ਸਾਥ ਦੇਣਗੇ, ਨਾਲ ਨਿਭਣਗੇ। ਮੰਨਦਾ ਨਹੀਂ, ਕਿਉਂ ਮੂਰਖਤਾ ਹੀ ਸੀ ਤੇ ਮੰਨਦਾ ਨਹੀਂ। ਕਹਿੰਦੇ ਫਿਰ ਐ ਕਰ, ਘਰ ਜਾ, ਘਰ ਜਾ ਕੇ ਬੱਚਿਆਂ ਨੂੰ ਤੇ ਘਰ ਵਾਲੀ ਨੂੰ ਪੁੱਛ ਕੇ ਆ, ਪਤਨੀ ਨੂੰ, ਕਿ ਜਦੋਂ ਮਰਾਂਗਾ ਮੇਰਾ ਸੰਗ ਪਾਪਾਂ ਦੇ ਨਾਲ ਸਾਥ ਵੰਡਾਓਗੇ? ਕਹਿੰਦੇ ਉਹ ਜਵਾਬ ਲੈ ਕੇ ਆ, ਫਿਰ ਮਾਰ ਦੀਂ ਭਾਵੇਂ ਸਾਨੂੰ, ਕੋਈ ਗੱਲ ਨਹੀਂ। ਤੇ ਕਹਿੰਦਾ ਲੈ ਮੈਂ ਘਰ ਚਲਾ ਜਾਵਾਂਗਾ, ਤੁਸੀਂ ਦੌੜ ਜਾਣਾ, ਤੁਸੀਂ ਤਾਂ ਬਹਾਨਾ ਬਣਾ ਰਹੇ ਹੋ ਭੱਜਣ ਦਾ। ਤੇ ਉਸ ਵੇਲੇ ਸਾਧੂਆਂ ਨੇ ਕਿਹਾ ਭਾਈ ਨਹੀਂ ਐ ਕਰ, ਸੰਗਲਾਂ ਦੇ ਨਾਲ ਸਾਨੂੰ ਜੂੜ ਦੇ, ਬੰਨ੍ਹ ਕੇ ਬਿਰਛਾਂ ਦੇ ਨਾਲ ਜਾ ਘਰ, 2 ਮਿੰਟ 'ਚ ਤੂੰ ਜਾ ਕੇ ਆ ਜਾ, ਅਸੀਂ ਇੱਥੇ ਹੀ ਬਹਿੰਦੇ ਹਾਂ, ਕਿਤੇ ਨਹੀਂ ਜਾਂਦੇ। ਤੇ ਕਹਿੰਦਾ ਠੀਕ ਹੈ। ਉਸ ਵੇਲੇ ਬਾਲਮੀਕ ਨੇ ਉਹ ਸਾਰੇ ਸਾਧੂਆਂ ਨੂੰ ਜਿੰਨੀ ਟੋਲੀ ਸੀ ਬੰਨ੍ਹਤਾ, ਬਿਰਛਾਂ ਦੇ ਨਾਲ ਬੰਨ੍ਹ ਕੇ ਘਰ ਗਿਆ। ਭੱਜਾ ਹੀ ਜਾਂਦਾ, ਘਰ ਜਾ ਕੇ ਇਸਤਰੀ ਨੂੰ ਸਵਾਲ ਕਰਦਾ, ਕਹਿੰਦਾ ਭਲੀਏ ਲੋਕੇ, ਮੈਂ ਰੋਜ਼ ਇੰਨਾ ਧਨ ਲੈ ਕੇ ਆਉਂਦਾ ਵਾਂ ਤੁਹਾਡੇ ਵਾਸਤੇ, ਮਾਇਆ ਲੈ ਕੇ ਆਉਂਦਾ ਵਾਂ, ਲੋਕਾਂ ਨੂੰ ਵੱਢਦਾ ਮੈਂ ਜੰਗਲ ਦੇ ਵਿੱਚ। ਕਹਿੰਦੇ ਜਦੋਂ ਮੈਂ ਮਰਾਂਗਾ ਮੇਰੇ ਆਪ ਪਾਪਾਂ ਦਾ ਭਾਰ ਵੰਡਾਓਗੇ? ਤੇ ਘਰ ਵਾਲੀ ਹੱਸ ਪਈ, ਕਹਿੰਦੇ ਉੱਥੋਂ ਤੱਕ ਤੇ ਪਹੁੰਚ ਹੀ ਨਹੀਂ ਸਾਡੀ। ਕਹਿੰਦੇ ਉੱਥੇ ਤੇ ਤੈਨੂੰ ਇਕੱਲਿਆਂ ਨੂੰ ਹੀ ਜਾਣਾ ਪੈਣਾ, ਨਾਲੇ ਅਸੀਂ ਨਹੀਂ ਕਹਿੰਦੇ ਕਿ ਤੂੰ ਪਾਪ ਕਰ, ਲੋਕਾਂ ਦੇ ਗਲੇ ਵੱਢ, ਅਸੀਂ ਤਾਂ ਤੇਰਾ ਧਰਮ ਹੈ, ਮੇਰੇ ਨਾਲ ਤੇਰੀ ਸ਼ਾਦੀ ਹੋਈ ਹੈ, ਵਿਆਹ ਹੋਇਆ, ਤੇ ਪਤੀ ਦਾ ਧਰਮ ਹੁੰਦਾ ਪਤਨੀ ਨੂੰ ਭੋਜਨ ਦੇਣਾ, ਪਤੀ ਦੀ ਰੱਖਿਆ ਕਰਨੀ, ਪਤੀ ਦੇ ਪਤਨੀ ਦਾ ਖਿਆਲ ਰੱਖਣਾ। ਕਹਿੰਦੇ ਅਸੀਂ ਥੋੜ੍ਹਾ ਕਿਹਾ ਵੀ ਤੂੰ ਜਾ ਕੇ ਲੋਕਾਂ ਨੂੰ ਵੱਢ ਜਾਂ ਪਾਪ ਕਰ, ਤੂੰ ਦਸਾਂ ਨਹੁੰਆਂ ਦੀ ਕਿਰਤ ਕਰ, ਮਿਹਨਤ ਕਰ। ਜਵਾਬ ਮਿਲ ਗਿਆ। ਫਿਰ ਪੁੱਤਰਾਂ ਨੂੰ ਪੁੱਛਦਾ ਜਾ ਕੇ, ਬੱਚਿਆਂ ਨੂੰ ਪੁੱਛਦਾ, ਬੱਚਿਓ ਮੈਂ ਤੁਹਾਡੇ ਵਾਸਤੇ, ਤੁਹਾਡੀ ਐਸ਼ ਆਰਾਮ ਵਾਸਤੇ ਇੰਨੀ ਮਾਇਆ ਲੈ ਕੇ ਆਉਂਦਾ, ਤੁਹਾਡੇ ਵਾਸਤੇ ਲੋਕਾਂ ਨੂੰ ਵੱਢਦਾ ਮੈਂ ਜੰਗਲ ਦੇ ਵਿੱਚ, ਮਾਇਆ ਖੋਹ ਲੈਂਦਾ ਵਾਂ, ਜਦੋਂ ਮਰਾਂਗਾ ਮੇਰਾ ਸਾਥ ਵੰਡਾਓਗੇ?
ਪਾਪਾਂ ਦੇ ਜਿਹੜੀ ਪੰਡ ਹੈ ਮੇਰੇ, ਉਹਦੇ 'ਚ ਹਿੱਸਾ ਵੰਡਾਉਣਾ ਪਏਗਾ। ਤੇ ਬੱਚਿਆਂ ਨੇ ਵੀ ਜਵਾਬ ਦੇ ਦਿੱਤਾ, ਕਹਿੰਦੇ ਪਿਤਾ ਜੀ ਤੁਹਾਡਾ ਫਰਜ਼ ਹੈ ਸਾਡੀ ਪਰਵਰਿਸ਼ ਕਰਨਾ, ਅਸੀਂ ਤੁਹਾਡੇ ਬੱਚੇ ਹਾਂ, ਇਸ ਕਰਕੇ ਮਾਂ ਪਿਓ ਦਾ ਫਰਜ਼ ਹੁੰਦਾ ਪਰਵਰਿਸ਼ ਕਰਨਾ। ਅਸੀਂ ਨਹੀਂ ਕਹਿੰਦੇ ਤੁਸੀਂ ਮਾੜੇ ਕੰਮ ਕਰੋ, ਤੁਸੀਂ ਚੰਗੇ ਕੰਮ ਕਰੋ, ਕਿਉਂ ਮਾੜੇ ਕੰਮ ਕਰਦੇ ਹੋ? ਪੁੱਤਰਾਂ ਧੀਆਂ ਵੱਲੋਂ ਵੀ ਜਵਾਬ ਮਿਲ ਗਿਆ। ਤੇ ਹੁਣ ਦੇਖੋ ਮੂਰਖਤਾਈ ਦੂਰ ਹੋਈ। ਹੁਣ ਭੱਜਿਆ ਹੀ ਜਾਂਦਾ, ਜਾ ਕੇ ਜੰਗਲ ਦੇ ਵਿੱਚ ਉਹ ਸਾਧੂਆਂ ਨੂੰ ਖੋਲ੍ਹਤਾ, ਰੱਸੇ ਖੋਲ੍ਹ ਤੇ ਹੁਣ ਪੈਰਾਂ ਤੇ ਡਿੱਗਦਾ, ਕਹਿੰਦਾ ਮਹਾਂਪੁਰਸ਼ੋ, ਸਾਧੂਓ, ਮੈਂ ਤਾਂ ਬੜਾ ਚਿਰ ਹੋ ਗਿਆ ਖੂਹ ਭਰਿਆ ਪਿਆ ਲੋਕਾਂ ਨੂੰ ਵੱਢ ਵੱਢ ਕੇ, ਮੈਨੂੰ ਤਾਂ ਪਤਾ ਨਹੀਂ ਸੀ ਕਿ ਉਸੋਂ ਤੱਕ ਇਹਨਾਂ ਦੀ ਪਹੁੰਚ ਨਹੀਂ, ਮੈਂ ਮੂਰਖਤਾਈ 'ਚ ਹੀ ਲੋਕ ਵੱਢਦਾ ਰਿਹਾ, ਇਹਨਾਂ ਨੂੰ ਪਾਲਦਾ ਰਿਹਾ, ਇਹਨਾਂ ਨੂੰ ਐਸ਼ ਆਰਾਮ ਦਿੱਤਾ, ਪਰ ਕਿਸੇ ਨੇ ਸਾਰਿਆਂ ਨੇ ਜਵਾਬ ਦਿੱਤਾ, ਘਰ ਵਾਲੀ ਨੇ ਵੀ, ਪਤਨੀ ਨੇ ਵੀ, ਬੱਚਿਆਂ ਨੇ ਵੀ, ਕਹਿੰਦੇ ਤੇਰਾ ਫਰਜ਼ ਹੈ, ਤੇ ਮੈਨੂੰ ਤਾਂ ਪਤਾ ਨਹੀਂ ਸੀ ਇਸ ਬਾਰੇ। ਮਹਾਰਾਜ ਮੈਂ ਤਾਂ ਮੂਰਖਤਾਈ 'ਚ ਸਾਰੀ ਜ਼ਿੰਦਗੀ ਲੰਘਾਤੀ ਤੇ ਸਾਧੂਆਂ ਦੇ ਪੈਰਾਂ ਤੇ ਡਿੱਗ ਪਿਆ। ਕਹਿੰਦਾ ਮੈਨੂੰ ਮਾਫ ਕਰੋ, ਤੁਸੀਂ ਮਹਾਂਪੁਰਸ਼ੋ ਸਭ ਕੁਝ ਜਾਣਦੇ ਹੋ, ਮੈਨੂੰ ਜੁਗਤੀ ਦੱਸੋ ਪਾਪਾਂ ਤੋਂ ਬਚਣ ਦੀ, ਕਿ ਮੈਂ ਤਰ ਸਕਾਂ, ਮੇਰੀ ਆਤਮਾ ਨਿਰਮਲ ਹੋ ਜਾਵੇ। ਤੇ ਮਹਾਂਪੁਰਸ਼ ਹੱਸ ਪਏ, ਕਹਿੰਦੇ ਬਾਲਮੀਕ ਜੀ ਤੁਹਾਡੀ ਆਤਮਾ ਹੀ ਇੰਨੀ ਕਾਲੀ ਹੈ, ਤੁਸੀਂ ਲੋਕਾਂ ਨੂੰ ਵੱਢ ਵੱਢ ਕੇ ਪਾਪ ਕਮਾ ਕਮਾ ਕੇ ਆਤਮਾ ਨੂੰ ਇੰਨੀ ਕਾਲੀ ਕਰ ਛੱਡਿਆ ਪਾਪਾਂ ਦੇ ਨਾਲ ਕਿ ਪਵਿੱਤਰ ਨਹੀਂ ਹੋ ਸਕਦੀ। ਕੋਈ ਸਿੱਧਾ ਸਾਧਨ ਨਹੀਂ ਕਿ ਇਹਨੂੰ ਪਵਿੱਤਰ ਕਰ ਦਈਏ। ਤੇ ਜਦੋਂ ਹੱਠ ਕੀਤਾ, ਬੜੇ ਪੈਰਾਂ ਨੂੰ ਫੜਿਆ, ਜਾਣ ਨਹੀਂ ਦੇ ਰਿਹਾ ਉਹਨਾਂ। ਤੇ ਮਹਾਂਪੁਰਸ਼ ਕਹਿੰਦੇ ਫਿਰ ਇੱਕੋ ਢੰਗ ਹੈ, ਐਂ ਕਰਿਆ ਕਰ, ਪਹਿਲੋਂ ਲੋਕਾਂ ਨੂੰ ਵੱਢਣ ਆਉਂਦਾ ਸੀ, ਹੁਣ ਇੱਥੇ ਹੀ ਜਗ੍ਹਾ ਬਣਾ ਲੈ ਜੰਗਲ ਦੇ ਵਿੱਚ, ਹੁਣ ਤੂੰ ਰੋਜ਼ ਆਣ ਕੇ ਭਜਨ ਕਰਿਆ ਕਰ। ਤੇ ਮਰਾ ਮਰਾ ਦਾ ਉਪਦੇਸ਼ ਦਿੱਤਾ। ਕਹਿੰਦੇ ਰਾਮ ਰਾਮ ਨਹੀਂ ਤੂੰ ਕਰ ਸਕਦਾ, ਨਾ ਵਾਹਿਗੁਰੂ ਕਰ ਸਕਦਾ, ਨਾ ਹਰੀ ਜਪ ਸਕਦਾ, ਨਾ ਰਾਮ ਰਾਮ। ਕਹਿੰਦੇ ਤੂੰ ਉਲਟ ਨਾਮ ਜਪਿਆ ਕਰ, ਮਰਾ ਮਰਾ ਕਰਿਆ ਕਰ, ਇੱਕ ਸਾਹ ਦੇ ਨਾਲ ਸਾਸ ਗਰਾਸ ਨੂੰ ਧਿਆ, ਜਿਵੇਂ ਜਿਵੇਂ ਤੇਰੇ ਪਾਪ ਖਤਮ ਹੋਣਗੇ ਤੇ ਆਤਮਾ ਤੇਰੀ ਨਿਰਮਲ ਹੋਣੀ ਸ਼ੁਰੂ ਹੋ ਜਾਵੇਗੀ। ਜਦੋਂ ਜਿਸ ਦਿਨ ਮਰਾ ਤੋਂ ਉਲਟ ਰਾਮ ਰਾਮ ਬਣ ਗਿਆ, ਸਮਝ ਲਓ ਕਿ ਤੇਰੇ ਪਾਪ ਖਤਮ ਹੋਣੇ ਸ਼ੁਰੂ ਹੋ ਜਾਣਗੇ। ਮਰਾ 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 ਜਦੋਂ ਇੱਕ ਸਾਹ ਨਾਲ ਕਰੇਗਾ, ਰਾਮ ਰਾਮ ਬਣ ਜਾਵੇਗਾ। ਮਰਾ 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 ਤੋਂ ਰਾਮ ਰਾਮ ਸ਼ੁਰੂ ਹੋ ਗਿਆ। ਤੇ ਇੱਕ ਦਿਨ ਐਸਾ ਆਏਗਾ ਜਦੋਂ ਰਾਮ ਰਾਮ ਸ਼ੁਰੂ ਹੋਏਗਾ ਤੇ ਉਸ ਦਿਨ ਤੇਰੀ ਆਤਮਾ ਨਿਰਮਲ ਹੋਣੀ ਸ਼ੁਰੂ ਹੋ ਜਾਵੇਗੀ ਤੇ ਤੂੰ ਸਾਧੂ ਬਣ ਜਾਵੇਗਾ। ਦੇਖੋ ਢੰਗ ਤਰੀਕਾ ਮਹਾਂਪੁਰਸ਼ਾਂ ਦਾ ਉਹਨਾਂ ਨੇ ਤੋਰਤਾ। ਤੇ ਹੁਣ ਰੋਜ਼ ਆਉਂਦਾ ਜੰਗਲ ਵਿੱਚ, ਸਾਰਾ ਦਿਨ ਭਜਨ ਕਰਦਾ ਚੌਂਕੜਾ ਲਾ ਕੇ, ਮਰਾ ਮਰਾ ਤੋਂ ਇੱਕ ਦਿਨ ਰਾਮ ਰਾਮ ਦੀ ਧੁਨੀ ਸ਼ੁਰੂ ਹੋ ਗਈ, ਅੰਦਰਲੀ ਧੁਨੀ ਸ਼ੁਰੂ ਹੋ ਗਈ, ਬਾਹਰਲਾ ਸਭ ਕੁਝ ਖਤਮ। ਅੰਦਰੋਂ ਨਾ ਮਨ ਲਾ ਚੰਚਲ ਨਿਰਮਲ ਹੋ ਗਿਆ ਮਨ। ਤੇ ਦੇਖੋ ਅੰਤਰ ਗਿਆਨ ਜਾਗ ਪਿਆ, ਦਸਵਾਂ ਦਵਾਰ ਖੁੱਲ ਗਿਆ। ਕਿੱਥੇ ਦੇਖੋ ਬਾਲਮੀਕ ਬਟਵਾਰਾ ਚੋਰ ਸੀ, ਹੁਣ ਸਾਧ ਹੈ। ਉਹੀ ਬਾਲਮੀਕ ਦੇ ਹੁਣ ਮੰਦਰ ਬਣੇ ਹੋਏ ਹਨ, ਦੇਖਦੇ ਆ ਨਾ।
ਦੇਖੋ, ਵੇਖਦਿਆਂ ਉਹਨਾਂ ਦੇ ਮੰਦਰ ਬਣ ਗਏ। ਉਹਨਾਂ ਨੇ ਪਹਿਲੋਂ ਹੀ ਸਾਰੀ ਰਮਾਇਣ ਦੀ ਕਥਾ ਲਿਖਤੀ ਸੀ। ਜਿੰਨੀ ਰਮਾਇਣ ਦਾ ਜਿੰਨਾ ਇਤਿਹਾਸ ਨਾ ਹੋਇਆ, ਇਹ ਬਾਲਮੀਕ ਦਾ ਲਿਖਿਆ ਹੋਇਆ ਉਹਨਾਂ ਨੇ ਪਹਿਲੋਂ ਹੀ ਉਚਾਰਨ ਕਰਤਾ ਸੀ। ਉਹਨਾਂ ਨੂੰ ਅੰਤਰ ਗਿਆਨ ਹੋ ਗਿਆ। ਉਹ ਸਾਰੀ ਜਿੰਨੀ ਕਥਾ, ਜਿੰਨਾ ਇਤਿਹਾਸ ਰਮਾਇਣ ਦਾ, ਉਹ ਬਾਲਮੀਕ ਬਟਵਾਰਾ ਜੀ ਨੇ ਆਪਣੇ ਹੱਥੀਂ ਲਿਖਿਆ। ਦੇਖੋ ਨਾ, ਅੰਤਰ ਗਿਆਨ ਜਾਗ ਪਿਆ। ਕਿੱਥੇ ਪਾਪਾਂ ਦੀ ਭਰੀ ਆਤਮਾ, ਕਿੱਥੇ ਚੋਰ ਸੀ, ਧਾੜਵੀ ਸੀ, ਕਿੱਥੇ ਦੇਖੋ ਨਿਰਮਲ ਮਨ ਹੋਣ ਕਰਕੇ ਸਾਧੂ ਬਣ ਗਿਆ। ਬਾਲਮੀਕ ਦੇਖੋ ਹੁਣ ਸਾਧੂ ਹੈ। ਉਹਨਾਂ ਦੇ ਦੇਖੋ ਮੰਦਰ ਹਨ ਜਗ੍ਹਾ ਜਗ੍ਹਾ ਤੇ, ਲੋਕ ਉਹਨਾਂ ਦੀ ਪੂਜਾ ਕਰਦੇ ਹਨ। ਇਹ ਫਰਕ ਹੁੰਦਾ ਜਦੋਂ ਉਹਦੇ ਨਾਲ ਜੁੜ ਜਾਂਦੇ ਕੋਈ ਆਤਮਾ, ਅੰਦਰਲੇ ਵਿਕਾਰ ਜਿਹੜੇ ਹਨ। ਸਾਧ ਸੰਗਤ ਦਾ ਇੰਨਾ ਵੱਡਾ ਫਲ ਹੈ। ਸਾਧੂਆਂ ਦੀ ਸੰਗਤ ਕੀਤੀ ਤੇ ਮਨ ਚੇਂਜ ਹੋ ਗਿਆ। ਉਹ ਢੰਗ ਤਰੀਕਾ ਹੁੰਦਾ। ਇਸੇ ਤਰ੍ਹਾਂ ਬਾਣੀ ਸਾਨੂੰ ਢੰਗ ਦੱਸਦੀ ਹੈ, ਤਰੀਕਾ ਦੱਸਦੀ ਹੈ। ਸੱਚਾ ਗੁਰੂ ਜਦੋਂ ਇੱਥੇ ਸੰਗਤ ਵਿੱਚ ਬਹਿੰਦੇ ਆ, ਮਹਾਰਾਜ ਜੀ ਸ਼ਬਦ ਵਿੱਚੋਂ ਕੋਈ ਜੁਗਤੀ ਪੈਦਾ ਕਰਦੇ ਹਨ। ਸ਼ਬਦ ਹੀ ਕੋਈ ਜੁਗਤੀ ਪੈਦਾ ਕਰ ਦਿੰਦਾ, ਸ਼ਬਦ ਵਿੱਚੋਂ ਹੀ ਢੰਗ ਤਰੀਕਾ ਮਿਲ ਜਾਂਦਾ ਤੇ ਮਨੁੱਖ ਦਾ ਮਨ ਮੰਨ ਲੈਂਦਾ। ਜਦੋਂ ਮੰਨੇ ਕੀ ਗਤ ਕਹੀ ਨਾ ਜਾਏ, ਸੁਣਿਆ ਮੰਨਿਆ ਮਨ ਕੀਤਾ ਭਾਉ। ਮਹਾਰਾਜ ਜੀ ਕਹਿੰਦੇ ਸੁਣਨ ਤੋਂ ਬਾਅਦ ਕੰਨਾਂ ਨਾਲ ਸੁਣਨਾ ਤੇ ਮਨ ਨੇ ਮੰਨਣਾ। ਜੀਭਾਂ ਰਾਹੀਂ ਜਦੋਂ ਜਪਦੇ ਆ, ਕੰਨ ਸਾਡੇ ਸੁਣਨਾ ਤੇ ਕੰਨਾਂ ਤੋਂ ਬਾਅਦ ਮਨ ਤੱਕ ਪਹੁੰਚਦਾ। ਮਨ ਜਿੱਦਣ ਮੰਨ ਲੈਂਦਾ, ਉਦਣ ਜੀਵਨ ਚੇਂਜ ਹੋ ਜਾਂਦਾ। ਸਭ ਕੁਝ ਮਨੁੱਖ ਆਪਣੇ ਆਪ ਛੱਡਦਾ, ਕਿਸੇ ਦੇ ਡਾਂਗ ਸੋਟੇ ਨਾਲ ਨਹੀਂ ਕੋਈ ਵੀ ਕੁਝ ਛੱਡਦਾ ਕਿ ਆਪਾਂ ਡਾਂਗ ਚੱਕੀਏ ਵੀ ਅੰਮ੍ਰਿਤ ਛਕ ਲੈ, ਜਾਂ ਡਾਂਗ ਚੱਕੀਏ ਵੀ ਬਾਣੀ ਪੜ੍ਹ। ਕਿਸੇ ਜਿੰਨਾ ਮਰਜ਼ੀ ਆਮ ਕੋਈ ਕਹੀ ਜਾਏ, ਆਪਾਂ ਨਹੀਂ ਮੰਨਦੇ। ਤੇ ਜਦੋਂ ਬਾਣੀ ਦੇ ਵਿੱਚ ਸਹਿਜੇ ਸਹਿਜੇ ਅਸੀਂ ਸੁਣਦੇ ਹਾਂ ਵਿਚਾਰ ਨੂੰ, ਤੇ ਆਪਣੇ ਆਪ ਸਾਡਾ ਮਨ ਕਹਿੰਦਾ ਯਾਰ ਬਦਲ ਜਾ, ਹੁਣ ਛੱਡ ਦੇ ਕਰਮ ਕਰਨੇ। ਤੇ ਮਨੁੱਖ ਆਪਣੇ ਆਪ ਗਵਾਹੀ ਭਰਦਾ ਕਿ ਜਦੋਂ ਮਨ ਗਵਾਹੀ ਭਰਦਾ ਨਾ, ਉਦੋਂ ਸਰੀਰ ਆਪਣੇ ਆਪ ਤੁਰਦਾ, ਕਿਉਂਕਿ ਮਨ ਦੇ ਪਿੱਛੇ ਸਰੀਰ ਨੱਚਦਾ। ਬਾਂਦਰ ਦੀ ਤਰ੍ਹਾਂ ਨੱਚਦਾ ਨਾ ਸਰੀਰ, ਮਨ ਦੇ ਪਿੱਛੇ ਨੱਚਦਾ, ਮਨ ਕਰਾਂਦਾ ਸਾਰਾ ਕੁਝ। ਤੇ ਉਸ ਦਿਨ ਮਨ ਚੇਂਜ ਹੁੰਦਾ ਜਦੋਂ, ਉਦੋਂ ਮਨੁੱਖ ਆਪਣੇ ਆਪ ਬਦਲ ਜਾਂਦਾ, ਉਹੀ ਮਨੁੱਖ ਦੇਖੋ ਸਹੀ ਹੋ ਜਾਂਦਾ। ਤੇ ਮਹਾਰਾਜ ਦੀ ਬਾਣੀ, ਗੁਰੂ ਮਹਾਰਾਜ ਜੀ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵੀ ਇਹ ਕਹਿ ਰਹੇ ਨੇ, ਕਹਿੰਦੇ ਸੰਗਤ ਕਰੋ, ਹਰ ਜਸ ਸਾਧ ਸੰਗ ਮਿਲ ਗਾਇਓ। ਮਹਾਰਾਜ ਜੀ ਕਹਿੰਦੇ ਹਰੀ ਦਾ ਜਸ ਸਾਧ ਸੱਚੇ ਗੁਰੂ ਦੀ ਸੰਗਤ ਦੇ ਵਿੱਚ ਮਿਲ ਕੇ ਗਾਣਾ ਚਾਹੀਦਾ। ਗੁਰ ਪ੍ਰਸਾਦ ਭਇਓ ਮਨ ਨਿਰਮਲ, ਸਰਬ ਸੁਖਾਂ ਸੁਖ ਪਾਇਓ। ਮਹਾਰਾਜ ਜੀ ਨੇ ਫਿਰ ਜਵਾਬ ਵੀ ਦਿੱਤਾ, ਕਹਿੰਦੇ ਫਿਰ ਗੁਰੂ ਕਿਰਪਾ ਕਰਦਾ। ਪ੍ਰਸਾਦ ਤੋਂ ਭਾਵ ਹੁੰਦਾ ਕਿਰਪਾ। ਕਹਿੰਦੇ ਸੱਚਾ ਗੁਰੂ ਫਿਰ ਕਿਰਪਾ ਕਰ ਦਿੰਦਾ, ਮਨ ਨਿਰਮਲ। ਮਹਾਰਾਜ ਜੀ ਕਹਿੰਦੇ ਜਦੋਂ ਭਾ ਜਾਵੇ, ਗੁਰ ਪ੍ਰਸਾਦ ਭਇਓ ਮਨ ਨਿਰਮਲ, ਗੁਰੂ ਦੀ ਕਿਰਪਾ ਦੇ ਨਾਲ ਮਨ ਨਿਰਮਲ ਹੋ ਜਾਂਦਾ। ਸਰਬ ਸੁਖਾਂ ਸੁਖ ਪਾਇਓ, ਫਿਰ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਸਾਰੇ ਸੁੱਖ ਮਿਲ ਜਾਂਦੇ ਹਨ। ਰਹਾਉ।
ਵਿਸ਼ਰਾਮ ਦੇ ਕੇ ਮਹਾਰਾਜ ਜੀ ਅਗਲਾ ਬੰਦ ਆਰੰਭ ਕਰਾਦੇ ਹਨ। ਜੋ ਕਿਛ ਕੀਓ ਸੋਈ ਭਲ ਮਾਨੈ, ਐਸੀ ਭਗਤ ਕਮਾਨੀ। ਮਹਾਰਾਜ ਜੀ ਕਹਿੰਦੇ ਜੋ ਕਿਛ ਫਿਰ ਕਰਦਾ ਮਨੁੱਖ, ਉਹਨੂੰ ਉਹ ਭਾਉਂਦਾ, ਉਹੀ ਕਰਦਾ। ਜੋ ਕਿਛ ਕੀਓ ਸੋਈ ਭਲ ਮਾਨੈ। ਮਹਾਰਾਜ ਜੀ ਕਹਿੰਦੇ ਉਹ ਭਲਾ ਕਰਕੇ ਫਿਰ ਮੰਨਦਾ, ਜਵਾਬ ਨਹੀਂ ਦਿੰਦਾ, ਅੜੀ ਨਹੀਂ ਕਰਦਾ। ਜਿਵੇਂ ਅਸੀਂ ਮਨ ਸਾਡਾ ਅੜੀ ਕਰਦਾ ਨਾ, ਨਹੀਂ ਅਸੀਂ ਮਰਜ਼ੀ ਕਰਾਂਗੇ। ਆਪਾਂ ਜਿੰਨਾ ਚਿਰ ਦੇਖੋ ਫਿਰ ਵੱਡਿਆਂ ਦੀ ਵੀ ਕਈ ਵਾਰੀ ਗੱਲ ਨਹੀਂ ਮੰਨਦੇ ਆਪਾਂ, ਕਹਿੰਦੇ ਸਾਡੀ ਮਰਜ਼ੀ ਚੱਲੇ, ਓਨਾ ਚਿਰ ਜਿੰਨਾ ਚਿਰ ਸਾਡੀ ਬੁੱਧੀ ਤੇ ਪੜਦਾ। ਇਸੇ ਤਰ੍ਹਾਂ ਹੀ ਨਾਮ ਦੀ ਗੱਲ ਹੈ। ਮਹਾਰਾਜ ਜੀ ਕਹਿੰਦੇ ਫਿਰ ਗੁਰਮੁਖ ਜਿਹੜਾ ਉਹ ਮੰਨਦਾ ਗੁਰੂ ਦੀ ਗੱਲ, ਬਚਨ ਮੰਨਦਾ। ਜੋ ਕਿਛ ਕੀਓ ਸੋਈ ਭਲ ਮਾਨੈ, ਐਸੀ ਭਗਤ ਕਮਾਨੀ। ਮਹਾਰਾਜ ਜੀ ਕਹਿੰਦੇ ਐਸੀ ਭਗਤੀ ਕਮਾਈ ਕਮਾਈ ਜਾਂਦੀ ਹੈ। ਫਿਰ ਮਿੱਤਰ ਸੱਤਰ ਸਭ ਏਕ ਸਮਾਨੈ, ਜੋਗ ਜੁਗਤ ਨਿਸਾਨੀ। ਮਹਾਰਾਜ ਜੀ ਕਹਿੰਦੇ ਫਿਰ ਮਿੱਤਰ ਵੈਰੀ ਕੋਈ ਨਹੀਂ ਦਿਖਦਾ, ਫਿਰ ਇੱਕੋ ਹੀ ਮਿੱਤਰਤਾਈ ਵਾਲੀ ਬਿਰਤੀ ਬਣ ਜਾਂਦੀ ਹੈ। ਜਿਵੇਂ ਭਾਈ ਕਨ੍ਹਈਆ ਦੀ ਬਿਰਤੀ ਬਣ ਗਈ ਨਾ, ਫਿਰ ਹਰ ਵਿੱਚ ਵੈਰੀ ਨਾ ਕੋ ਵੈਰੀ ਨਹੀਂ ਬਗਾਨਾ, ਸਗਲ ਸੰਗ ਹਮ ਕੋ ਬਨ ਆਈ। ਫਿਰ ਕੋਈ ਧਰਮ, ਕੋਈ ਮਜ਼ਹਬ, ਕੋਈ ਫਿਰਕਾ, ਕਿਸੇ ਤਰ੍ਹਾਂ ਦਾ ਵੀ ਮਨੁੱਖ ਆਪਣਾ ਜਾਪਦਾ। ਸਮ ਬਿਰਤੀ ਪੈਦਾ ਹੁੰਦੀ ਗੁਰਮੁਖ ਦੀ। ਮਹਾਰਾਜ ਜੀ ਕਹਿੰਦੇ ਮਿੱਤਰ 70, 70 ਦੁਸ਼ਮਣ ਨੂੰ ਕਹਿੰਦੇ ਹਨ। ਕਹਿੰਦੇ ਫਿਰ ਮਿੱਤਰ ਸ਼ੱਤਰ ਨੂੰ ਵੀ, ਸ਼ਤਰੂ ਨੂੰ ਵੀ ਮਿੱਤਰ ਸਮਝਦਾ। ਜਿਹੜਾ ਦੁਸ਼ਮਣ ਹੈ ਨਾ, ਉਹ ਗੁਰਮੁਖ ਉਹਨੂੰ ਵੀ ਸਮਝਦਾ ਕਿ ਮੇਰਾ ਮਿੱਤਰ ਹੈ, ਕੋਈ ਗੱਲ ਨਹੀਂ ਜੇ ਇਹਨੇ ਮਾੜਾ ਕਰਤਾ, ਜੇ ਕੁਝ ਬੋਲ ਤਾਂ ਠੀਕ ਹੈ, ਇਹਦੀ ਮਰਜ਼ੀ ਹੈ, ਪਰ ਮੇਰਾ ਮਿੱਤਰ ਹੈ। ਉਹਦਾ ਬਿਰਤੀ ਐਸੀ ਸ਼ੁਭ ਬਿਰਤੀ ਬਣ ਜਾਂਦੀ। ਸਭ ਏਕ ਸਮਾਨੈ, ਇੱਕੋ ਸਮਾਨ ਹੀ ਉਹ ਸਾਰਿਆਂ ਨੂੰ ਦੇਖਦਾ, ਇੱਕੋ ਨਜ਼ਰ ਦੇ ਨਾਲ। ਜੋਗ ਜੁਗਤ ਨਿਸ਼ਾਨੀ, ਕਹਿੰਦੇ ਜੋਗੀਆਂ ਦੀ ਨਿਸ਼ਾਨੀ ਹੈ ਭਾਈ, ਇਹ ਭਗਤਾਂ ਦੀ ਨਿਸ਼ਾਨੀ ਹੈ। ਮਹਾਰਾਜ ਜੀ ਕਹਿੰਦੇ ਪੂਰਨ ਪੂਰ ਰਹਿਓ ਸਰਬ ਥਾਈ, ਆਨ ਨਾ ਕਤਹੂ ਜਾਤਾ। ਤੇ ਮਹਾਰਾਜ ਜੀ ਕਹਿੰਦੇ ਫਿਰ ਸਾਰਿਆਂ ਵਿੱਚ ਪੂਰਨ ਦਿਖਦਾ, ਪੂਰਨ ਪੂਰ ਰਹਿਓ ਸਰਬ ਠਾਈ। ਮਹਾਰਾਜ ਜੀ ਕਹਿੰਦੇ ਸਾਰੀ ਥਾਂ ਤੇ ਉਹ ਹਾਜ਼ਰ ਨਜ਼ਰ ਆਉਂਦਾ, ਆਨ ਨਾ ਕਤਹੂ ਜਾਤਾ। ਤੇ ਮਹਾਰਾਜ ਜੀ ਕਹਿੰਦੇ ਉਹ ਸਾਰਿਆਂ ਵਿੱਚ ਇੱਕੋ ਸਮ ਵੇਖਦਾ ਹੈ। ਘਟ ਘਟ ਅੰਤਰ ਸਰਬ ਨਿਰੰਤਰ, ਰੰਗ ਰਵਿਓ ਰੰਗ ਰਾਤਾ। ਤੇ ਮਹਾਰਾਜ ਜੀ ਕਹਿੰਦੇ ਘਟ ਘਟ ਅੰਤਰ ਸਰਬ ਨਿਰੰਤਰ, ਉਹ ਘਟ ਘਟ ਵਿੱਚ ਫਿਰ ਨਜ਼ਰ ਆਉਂਦਾ, ਨਿਰੰਤਰ ਹਰ ਇੱਕ 'ਚ ਦਿਖਦਾ, ਫਿਰ ਰੰਗ ਚੜ੍ਹਦਾ। ਮਹਾਰਾਜ ਜੀ ਕਹਿੰਦੇ ਰੰਗ ਰਵਿਓ ਰੰਗ ਰਾਤਾ, ਉਹਦੇ ਰੰਗ ਦੇ ਵਿੱਚ ਫਿਰ ਆਤਮਾ ਰੰਗੀ ਜਾਂਦੀ ਹੈ। ਭਏ ਕਿਰਪਾਲ ਦਿਆਲ ਗੋਪਾਲਾ, ਤਾਂ ਨਿਰਭੈ ਘਰ ਆਇਆ। ਫਿਰ ਮਹਾਰਾਜ ਜੀ ਕਹਿੰਦੇ ਉਹ ਘਰ ਵਿੱਚ ਆ ਬੈਠਦਾ। ਹਰੀ ਜਿਹੜਾ ਘਰ ਹੈ ਨਾ, ਹਰਿ ਦਾ ਘਰ, ਉਹਦੇ ਵਿੱਚ ਉਹਦਾ ਪ੍ਰਕਾਸ਼ ਹੁੰਦਾ। ਫਿਰ ਅੰਦਰੋਂ ਨਿਰਭੈ ਜਿਹੜੀ ਹੈ ਨਾ ਬਿਰਤੀ, ਉਹ ਭੈ ਖਤਮ ਹੋ ਜਾਂਦਾ, ਜੰਮਣ ਦਾ ਮਰਨ ਦਾ ਭੈ। ਭਏ ਕਿਰਪਾਲ ਦਿਆਲ ਗੋਪਾਲਾ, ਕਹਿੰਦੇ ਜਦੋਂ ਕਿਰਪਾਲੂ ਦਿਆਲਤਾ ਦੇ ਵਿੱਚ ਆ ਜਾਂਦੇ ਹਨ ਗੋਪਾਲ ਰਾਏ, ਤਾਂ ਨਿਰਭੈ ਭੈ ਨਿਰਭੈ ਹੋ ਜਾਂਦਾ ਮਨੁੱਖ, ਭੈ ਤੋਂ ਰਹਿਤ ਹੋ ਜਾਂਦਾ। ਨਿਰਭੈ ਕੈ ਕੈ ਘਰ ਆਇਆ। ਮਹਾਰਾਜ ਜੀ ਕਹਿੰਦੇ ਫਿਰ ਨਿਰਭੈ ਪ੍ਰਮਾਤਮਾ ਉਸ ਘਰ ਦੇ ਵਿੱਚ ਆ ਪ੍ਰਕਾਸ਼ ਹੁੰਦਾ, ਹਿਰਦੇ ਵਿੱਚ ਆ ਬੈਠਦਾ। ਕਲ ਕਲੇਸ਼ ਮਿਟੇ ਖਿਨ ਭੀਤਰ, ਨਾਨਕ ਸਹਿਜ ਸਮਾਇਆ। ਫਿਰ ਪਿਆਰਿਓ ਸਾਰੇ ਕਲੇਸ਼ ਹੀ ਖਤਮ ਹੋ ਜਾਂਦੇ ਨੇ। ਕਲ ਕਲੇਸ਼, ਕਾਲ ਖਤਮ ਹੋ ਜਾਂਦਾ, ਕਲੇਸ਼ ਖਤਮ ਹੋ ਜਾਂਦੇ ਹਨ। ਕਲ ਕਲੇਸ਼ਾਂ ਤੋਂ ਛੁਟਕਾਰਾ ਮਿਲ ਜਾਂਦਾ, ਮਿਟ ਜਾਂਦੇ ਹਨ। ਖਿਨ ਭੀਤਰ, ਖਿਨ ਹਿਰਦੇ ਦੇ ਵਿੱਚ ਭੀਤਰ ਜਿਹੜੇ ਸਮਾਏ ਹੁੰਦੇ ਨੇ ਪਾਪ, ਉਹ ਖਤਮ ਹੋ ਜਾਂਦੇ ਨੇ। ਨਾਨਕ ਸਹਿਜ ਸਮਾਇਆ। ਮਹਾਰਾਜ ਜੀ ਕਹਿੰਦੇ ਉਹ ਫਿਰ ਹਿਰਦੇ ਵਿੱਚ ਸਮਾ ਜਾਂਦਾ, ਹਿਰਦੇ ਵਿੱਚ ਆ ਬੈਠਦਾ। ਇਹ ਸ਼ਬਦ ਦੀ ਵਿਚਾਰ ਹੈ। ਸਤਿਗੁਰੂ ਜੀ ਪੰਜਵੇਂ ਪਾਤਸ਼ਾਹ ਨਾਮ ਦੀ ਬਰਕਤ ਦੱਸਦੇ ਹਨ। ਸੱਚਾ ਨਾਮ ਨਿਧਾਨ ਖਜ਼ਾਨਾ ਪ੍ਰਾਪਤ ਕਰਨ ਵਾਸਤੇ ਮਹਾਰਾਜ ਜੀ ਕਹਿੰਦੇ ਹਰੀ ਦੀ ਸੰਗਤ ਕਰਨੀ ਪੈਂਦੀ ਹੈ, ਸੱਚੇ ਗੁਰੂ ਦੀ ਸੰਗਤ ਵਿੱਚ ਬੈਠਣਾ ਪੈਂਦਾ ਹੈ। ਇੱਥੋਂ ਬਾਣੀ ਦੀ ਵਿਚਾਰ ਸੁਣ ਕੇ, ਸ਼ਬਦ ਪੜ੍ਹ ਕੇ, ਬਾਣੀ ਸੁਣ ਕੇ ਇਹ ਮਨ ਤੇ ਅਸਰ ਹੁੰਦਾ। ਜਦੋਂ ਉਦੋਂ ਮਨ ਦੁਬਿਧਾ ਤੋਂ ਬਾਹਰ ਹੁੰਦਾ, ਵਿਕਾਰਾਂ ਨੂੰ ਛੱਡ ਦਿੰਦਾ, ਕਲ ਕਲੇਸ਼ ਮਿਟ ਜਾਂਦੇ ਹਨ ਤੇ ਹਿਰਦਾ ਜਿਹੜਾ ਉਹਦੇ ਅੰਦਰ ਘਰ ਵਿੱਚ ਉਹ ਮਾਲਕ ਨਿਰਭੈ ਗੋਪਾਲ ਰਾਏ ਆ ਵਸਦੇ ਹਨ। ਇਹ ਭਾਈ ਅੱਜ ਦੀ ਵਿਚਾਰ ਹੈ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ।